ਸਤਿ ਸ੍ਰੀ ਅਕਾਲ ਦੋਸਤੋ, ਤੇ ਅੱਜ ਆਪਣੇ ਨਾ ਪਹਿਲੇ ਵੀਡੀਓ ਆ ਚੈਨਲ ਤੇ ਜਿਹੜੀ ਖੰਜ਼ੂਰ ਦੀ ਖੇਤੀ ਹੁੰਦੀ ਹੈ। ਖੰਜ਼ੂਰ ਜਿਹੜਾ ਫਲ ਹੈਗਾ ਇਹ ਮੁਸਲਮਾਨ ਭਰਾ ਬਹੁਤ ਖਾਂਦੇ ਆ। ਦੁਬਈ ਜਿਹੜੇ ਅਰਬ ਕੰਟਰੀਆਂ ਉੱਥੇ ਵੀ ਬਹੁਤ ਡਿਮਾਂਡ ਆ ਇਹਨਾਂ ਦੀ, ਰੋਜੇ ਖੋਲ੍ਹਦੇ ਆ ਉਦੋਂ ਵੀ ਖਾਂਦੇ ਆ। ਤੇ ਇਹ ਆਪਾਂ ਨੂੰ ਹਰੇਕ ਧਰਮ ਦੇ ਬੰਦੇ ਨੂੰ ਹਰੇਕ ਨੂੰ ਖਾਣੇ ਚਾਹੀਦੇ ਆ ਇਹ, ਕਿਉਂਕਿ ਇਹਦੇ ਵਿੱਚ ਬਹੁਤ ਗੁਣ ਹੈ। ਤੇ ਇਹ ਬਾਈ ਖੇਤੀ ਅਸੀਂ ਪਹਿਲੀ ਵਾਰ ਦੇਖੀ ਆ, ਆਪਾਂ ਡੱਬਿਆਂ ਦੇ ਵਿੱਚ ਖੰਜੂਰਾਂ ਦੇਖੀਆਂ ਹੋਣਗੀਆਂ ਤੇ ਪਰ ਜਿਹੜੀ ਖੇਤ ਦੇ ਵਿੱਚ ਇਹਦੀ ਕਿਵੇਂ ਖੇਤੀ ਹੁੰਦੀ ਹੈ, ਕੀ ਇਹ ਤੇ ਖਰਚਾ ਆਉਂਦਾ, ਕਿੰਨੇ ਚਿਰ ਦਾ, ਆਪਣੇ ਆਮ ਕਹਾਵਤ ਬਣੀ ਆ ਬਈ ਇਹਨੂੰ ਤਾਂ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਫਲ ਨਹੀਂ ਲੱਗਦਾ, ਖੰਜੂਰ ਹੁੰਦੀ ਬਹੁਤ ਔਖੀ ਹੈ। ਤੇ ਅੱਜ ਬਾਈ ਮਨਮੀਤ ਕੋਲੇ ਆਏ ਆ ਆਪਾਂ, ਜ਼ਿਲ੍ਹਾ ਅਨੂਪਗੜ੍ਹ ਦਾ ਪਿੰਡ ਆ, ਬਾਈ ਨਾਲ ਗੱਲਬਾਤ ਕਰਾਵਾਂਗੇ। ਸਤਿ ਸ੍ਰੀ ਅਕਾਲ ਬਾਈ ਜੀ, ਆਪਣਾ ਥੋੜਾ ਜਿਹਾ ਨਾਮ ਤੇ ਪਿੰਡ ਜ਼ਰੂਰ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਬਾਈ ਮੇਰਾ ਨਾਮ ਮਨਮੀਤ ਸਿੰਘ ਹੈ ਤੇ ਮੇਰਾ ਜਿਹੜਾ ਇਹ ਲੋਕੇਸ਼ਨ ਹੈ ਇਹ ਹੈਗਾ ਪੰਜ ਬੀ ਐਲ ਐਮ ਪਿੰਡ ਹੈ, ਜ਼ਿਲ੍ਹਾ ਮੇਰਾ ਅਨੂਪਗੜ੍ਹ ਹੈ, ਜਿੱਥੇ ਸਾਰੀ ਲੋਕੇਸ਼ਨ ਤੁਸੀਂ ਦੇਖ ਰਹੇ ਹੋ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਬਾਈ ਜੀ ਇਹਨੂੰ ਕਿੰਨਾ ਚਿਰ ਹੋ ਗਿਆ ਜਿਹੜਾ ਇਹ ਖੇਤੀ ਦੇ ਵਿੱਚ ਪਏ ਨੂੰ, ਕਿੰਨੇ ਚਿਰ ਦੇ ਬਾਗ ਮੰਨ ਲਾ ਬੂਟੇ ਹੋ ਗਏ ਇਹ?
ਬਾਈ ਜੀ ਅਸੀਂ ਇਹ ਬਾਗ ਦੋ ਹਜ਼ਾਰ ਦਸ 'ਚ ਲਾਇਆ ਸੀਗਾ ਤੇ ਅੱਜ ਇਹਨੂੰ ਚੌਦਾਂ ਸਾਲ ਹੋ ਗਏ ਬਾਗ ਨੂੰ, ਤੇ ਹੁਣ ਅਸੀਂ ਲਗਭਗ ਸਮਝੋ ਕਿ ਚੌਦਾਂ ਸਾਲ ਹੋ ਗਏ, ਚੌਦਾਂ ਸਾਲ ਦੇ ਮੇਰੇ ਪਲਾਂਟ ਹੋ ਗਏ ਜਿਹੜੇ ਤੁਸੀਂ ਸਾਹਮਣੇ ਦੇਖ ਰਹੇ ਹੋ, ਜਿਹੜੇ ਸਾਰੇ ਗੁੱਛੇ ਲਟਕੇ ਦੇਖ ਰਹੇ ਹੋ।
ਹਾਂਜੀ ਹਾਂਜੀ, ਠੀਕ ਹੈ, ਚੌਦਾਂ ਸਾਲਾਂ ਦਾ। ਲੈ ਬਾਈ ਦੋਸਤੋ ਵੀਡੀਓ ਸਾਰੀ ਦੇਖੋ ਜੇ, ਕਿੰਨੀ ਇਹ ਚੋਂ ਆਮਦਨ ਹੁੰਦੀ ਆ, ਕਿੰਨੀ ਕੀ ਮਿਹਨਤ ਹੈਗੀ ਆ, ਉਹ ਵੀ ਜ਼ਰੂਰ ਦੱਸਾਂਗੇ। ਤੇ ਚੌਦਾਂ ਸਾਲਾਂ ਦੇ ਬਾਈ ਬੂਟੇ ਹੋ ਗਏ ਇਹ।
ਹਾਂਜੀ ਬਾਈ ਜੀ।
ਬਾਈ ਜਦੋਂ ਆਪਾਂ ਲਾ ਲਏ, ਮੰਨ ਲਾ ਅੱਜ ਬੂਟਾ ਲਾਤਾ, ਘੱਟੋ ਘੱਟ ਕਿੰਨੇ ਦਿਨਾਂ ਦਾ ਜਾਂ ਕਿੰਨੇ ਟਾਈਮ ਦਾ ਇਹ ਫਲ ਦੇਣ ਲੱਗ ਜਾਂਦਾ ਪਹਿਲੀ ਵਾਰ ਜਿਹੜਾ ਫਲ ਆਉਂਦਾ?
ਬਾਈ ਜੀ ਇਹ ਜਿਹੜੇ ਪਲਾਂਟ ਨੇ, ਪਹਿਲੀ ਗੱਲ ਹੈ ਕਿ ਇਹ ਵੈਰਾਈਟੀ ਇੰਡੀਆ ਦੀ ਨਹੀਂ ਹੈ।
ਹਾਂਜੀ,
ਇਹ ਪਲਾਂਟ ਆਏ ਸੀ ਦੁਬਈ ਟਿਸ਼ੂ ਕਲਚਰ ਲੈਬ ਦੇ ਪਲਾਂਟ ਹੈ।
ਅੱਛਾ, ਟਿਸ਼ੂ ਕਲਚਰ ਨਹੀਂ ਹੁੰਦੇ ਆ।
ਟਿਸ਼ੂ ਕਲਚਰ ਨਹੀਂ ਹੁੰਦੇ ਆ, ਇਹ ਬੀਜੂ ਪਲਾਂਟ ਨਹੀਂ, ਬੀਜ ਨਾਲ ਤਿਆਰ ਨਹੀਂ ਹੋਊਗਾ।
ਠੀਕ ਹੈ
ਤੇ ਇਹ ਪਲਾਂਟ ਕੀ ਕਿ ਇਹੋ ਜਿਹਾ ਪਲਾਂਟ ਹੈ ਜਿੰਨੇ ਤੀਜੇ ਜਾਂ ਚੌਥੇ ਸਾਲ ਆਪ ਨੂੰ ਪ੍ਰੋਡਕਸ਼ਨ ਦੇ ਦੇਣੀ ਹੈ, ਲੱਗ ਜਾਂਦੇ ਆ।
ਠੀਕ ਹੈ, ਤੀਜੇ ਚੌਥੇ ਸਾਲ ਲੱਗ ਗਏ ਆਉਂਦੇ ਆ।
ਤੇ ਇਹਦੀ ਉਮਰ ਬਹੁਤ ਹੈ, ਇਹਨੇ ਘੱਟੋ ਘੱਟ ਵੀ ਨਾ ਨਾ ਕਰਦੇ ਸੱਤਰ ਸਾਲ ਤੱਕ ਇਹਨੇ ਆਪ ਨੂੰ ਫਰੂਟ ਦੇਣੇ ਦੇਣਾ, ਇਹਦੀ ਏਜ ਬਹੁਤ ਹੈ,
ਠੀਕ ਠੀਕ ਹੈ। ਤੇ ਅੱਜ ਇਹ ਫਰੂਟ ਤੇ ਹੈਗੇ ਬੂਟੇ ਜੀ?
ਪ੍ਰੋਪਰ ਫਰੂਟ ਤੇ।
ਠੀਕ। ਤੇ ਜਿਹੜੇ ਬਈ ਆ ਦੇਖੀ ਜਾਂਦੇ ਲਿਫਾਫੇ ਚੜਾਏ ਹੋਏ, ਇਹਦਾ ਕੀ ਕਾਰਨ ਹੈ ਇਹ?
ਭਾਜੀ ਇਹਦੇ ਤਿੰਨ ਚਾਰ ਰੀਜ਼ਨ ਹੈ ਥੱਲੇ ਚੜਾਉਣ ਦੇ।
ਹਾਂਜੀ,
ਪਹਿਲਾ ਰੀਜ਼ਨ ਤਾਂ ਇਹ ਕਿ ਅਸੀਂ ਤੋਤੇ ਤੋਂ ਇਹਨੂੰ ਬਚਾਉਂਦੇ।
ਠੀਕ ਹੈ, ਜਿਹੜੇ ਪੰਛੀ ਹੈਗੇ ਹਨਾ।
ਦੂਸਰਾ ਹਾਂ ਹਾਂ ਦੂਸਰਾ ਕਾਰਨ ਹੈ ਕਿ ਇਹ ਅਲਟਰਾ ਵਾਇਲਟ ਥੈਲੀ ਸਪੈਸ਼ਲ ਥੈਲੀ ਹੈ।
ਠੀਕ ਹੈ
ਇਹਦਾ ਸਾਈਜ਼ ਹੈ ਤਿੰਨ ਬਾਈ ਤਿੰਨ, ਤਿੰਨ ਫੁੱਟ ਬਾਈ ਤਿੰਨ ਫੁੱਟ, ਠੀਕ ਹੈ।
ਠੀਕ ਹੈ,
ਇਹਨੂੰ ਤਾਂ ਚੜਾਉਂਦੇ ਆ ਕਿ ਇੱਕ ਤਾਂ ਜਿਹੜਾ ਸਾਡਾ ਫਰੂਟ ਤਿਆਰ ਹੋਇਆ ਇਹਨੂੰ ਇੱਕ ਤਾਂ ਪਾਣੀ ਤੋਂ ਬਚਾ ਸਕੀਏ, ਕਿਉਂਕਿ ਪਾਣੀ ਦਾ ਫਰੂਟ ਜਲਦੀ ਖਰਾਬ ਹੁੰਦਾ,
ਹੂੰ, ਠੀਕ ਹੈ। ਜਦੋਂ ਮੰਨ ਲਓ ਮੀਂਹ ਬਾਹਲੇ ਪਏ ਖਰਾਬ ਹੋ ਜਾਂਦਾ।
ਖਰਾਬ ਹੋ ਜਾਊਗਾ। ਦੂਸਰਾ ਹੈ ਕਿ ਇਹ ਅੰਦਰ ਇਹਦੇ ਹੀਟ ਜ਼ਿਆਦਾ ਰਹੂਗੀ।
ਅੱਛਾ,
ਜਿਵੇਂ ਮੰਨ ਲਓ ਬਾਹਰ ਟੈਂਪਰੇਚਰ ਆਪਣੇ ਚਾਲੀ ਜਾਂ ਪੰਤਾਲੀ ਹੈ, ਤਾਂ ਅੰਦਰ ਟੈਂਪਰੇਚਰ ਪੰਤਾਲੀ ਜਾਂ ਪੰਜਾਹ ਪਲੱਸ ਹੋਊਗਾ, ਕਿਉਂਕਿ ਖਜੂਰ ਨੂੰ ਜਿੰਨੀ ਜ਼ਿਆਦਾ ਹੀਟ ਹੋਊਗੀ ਇਹ ਓਨਾ ਹੀ ਜ਼ਿਆਦਾ ਮਿੱਠਾ ਹੋਊਗਾ, ਛੇਤੀ ਪੱਕੂਗਾ।
ਠੀਕ ਹੈ, ਉਹਨਾਂ ਛੇਤੀ ਪੱਕੂਗਾ
ਤੇ ਮਿਠਾਸ ਖਜੂਰ ਨੇ ਮਿੱਠਾ ਗਰਮੀ ਨਾਲ ਹੀ ਹੋਣਾ।
ਗਰਮੀ ਨਾਲ।
ਜਿੰਨੀ
ਤਾਂਗੇ ਬਈ ਅਰਬ ਕੰਟਰੀਆਂ 'ਚ, ਦੁਬਈ ਵਰਗੇ ਦੇਸ਼ਾਂ 'ਚ ਵੀ ਹੋ ਜਾਂਦਾ ਹਨਾ।
ਉੱਥੇ ਉੱਥੇ ਗਰਮੀ ਬਹੁਤ ਹੈ ਤਾਂ ਫਰੂਟ ਵੀ ਉੱਥੇ ਬਹੁਤ ਮਿੱਠਾ ਹੈ ਤੇ ਕੁਆਲਿਟੀ ਵਧੀਆ, ਆਪਣੀ ਕੁਆਲਿਟੀ ਵੀ ਉਹਨਾਂ ਦੇ ਵਰਗੀ ਹੈ, ਸੁਪੀਰੀਅਰ ਕੁਆਲਿਟੀ ਹੈ, ਸ਼ਾਨਦਾਰ ਕੁਆਲਿਟੀ ਹੈ।
ਠੀਕ ਹੈ, ਆਪਣੇ ਨਾਲ ਕੁਆਲਿਟੀ ਵਧੀਆ ਹੁੰਦੀ ਹੈ ਨਾ ਉਹਨਾਂ ਦੀ। ਠੀਕ ਹੈ ਜੀ, ਠੀਕ ਹੈ।
ਤੇ ਮੇਨ ਚੀਜ਼ ਹੈ ਕਿ ਸਾਡਾ ਸਾਰਾ ਆਰਗੈਨਿਕ, ਅਸੀਂ ਕਦੀ ਰੇ ਵਗੈਰਾ ਯੂਜ਼ ਨਹੀਂ ਕਰਦੇ।
ਅੱਛਾ, ਇਹਦੇ ਵਿੱਚ ਵੀ ਵੈਸੇ ਊਂ ਰੇ ਸਪਰੇਅ ਪਾਉਂਦੇ ਆ ਕਿਸਾਨ?
ਹਾਂ ਲੋਕ ਪਾਉਂਦੇ ਆ ਡੀ ਏ ਪੀ ਔਰ ਸਭ ਪਾਉਂਦੇ, ਲੇਕਿਨ ਮੈਨੂੰ ਦਸ ਬਾਰਾਂ ਸਾਲ ਹੋ ਗਏ ਮੈਂ ਕਦੀ ਕਦੀ ਨਹੀਂ ਪਾਇਆ ਜੀ ਇਹ 'ਚ।
ਠੀਕ ਹੈ।
ਅਸੀਂ ਤਾਂ ਆਰਗੈਨਿਕ ਤੇ ਹੀ ਕੰਮ ਕਰੇ ਜ਼ਿਆਦਾਤਰ।
ਤੇ ਕਿੰਨੇ ਕਿੱਲੇ ਆ ਬਈ ਆਪਣਾ ਜਿਹੜਾ ਬਾਗ ਹੈਗਾ?
ਮੇਰੇ ਕੋਲ ਜੀ ਇਹ ਚਾਰ ਕਿੱਲੇ ਨੇ,
ਅੱਛਾ, ਚਾਰ ਕਿੱਲੇ। ਤੇ ਕਿੰਨੇ ਬੂਟੇ ਲੱਗ ਗਏ ਬਈ ਇਹ ਇਹਦੇ ਵਿੱਚ?
ਮੇਰੇ ਕੋਲ ਲਗਭਗ ਸਮਝੋ ਜੀ ਇੱਕ ਸੌ ਪਝੱਤਰ ਦੇ ਲਾਗੇ ਛਾਗੇ ਪਲਾਂਟ ਨੇ।
ਠੀਕ ਹੈ।
ਤੇ ਆ ਜਿਹੜੇ ਬਈ ਕਿੰਨੀਆਂ ਵੈਰਾਈਟੀਆਂ ਦੇ ਹੈਗੇ ਆਪਣੇ ਫਰੂਟ ਇੱਥੇ ਤੁਹਾਡੇ ਕੋਲੇ?
ਮੇਰੇ ਕੋਲ ਬਾਈ ਦੋ ਵੈਰਾਈਟੀਆਂ ਨੇ।
ਹਾਂਜੀ,
ਆ ਜਿਹੜੇ ਬੂਟੇ ਦੇਖ ਰਹੇ ਹੋ, ਇਹਨੂੰ ਬੋਲਦੇ ਬਰਹੀ, ਜਿਹੜੇ ਪੀਲੇ ਰੰਗ ਦਾ ਫਰੂਟ ਹੈ, ਠੀਕ ਹੈ। ਅੱਗੇ ਮੇਰੇ ਪਲਾਂਟ ਲੱਗੇ ਨੇ, ਉਹਨੂੰ ਬੋਲਦੇ ਖੁਨੇਜੀ, ਉਹ ਲਾਲ ਰੰਗ ਦਾ ਫਰੂਟ ਹੈ।
ਠੀਕ ਹੈ, ਲਾਲ ਰੰਗ ਦਾ।
ਪਹਿਲਾਂ ਲਾਲ ਸ਼ੁਰੂ ਹੋਊਗਾ ਖੁਨੇਜੀ, ਉਸ ਤੋਂ ਬਾਅਦ ਫਿਰ ਆਪਣੀ ਪੀਲੀ ਸ਼ੁਰੂ ਹੋਊਗੀ।
ਇੱਧਰ ਅੱਗੇ ਆ ਜਾ। ਠੀਕ ਹੈ। ਤੇ ਇਹ ਬਈ ਫਾਸਲੇ ਤੋਂ ਕਿੰਨਾ ਲਗਾਇਆ ਬੂਟਾ ਆਪਣਾ ਜਿਹੜਾ ਹੈਗਾ?
ਇਹ ਬਾਈ ਬੂਟੇ ਤੋਂ ਬੂਟਾ ਪੱਚੀ ਫੁੱਟ ਹੈ ਤੇ ਲੈਣ ਟੂ ਲੈਣ ਵੀ ਪੱਚੀ ਫੁੱਟ ਹੈ।
ਹਾਂਜੀ, ਠੀਕ ਹੈ। ਇਹਦੇ ਵਿੱਚ ਬਈ ਜਿਵੇਂ ਆਪਾਂ ਬਾਗ ਦੂਜੇ ਲਾਉਣੇ ਆ, ਉਹਦੇ ਵਿੱਚ ਸਬਜ਼ੀਆਂ ਹੋ ਜਾਂਦੀਆਂ, ਕਣਕ ਹੋ ਜਾਂਦੀ ਹੈ ਜਾਂ ਹੋਰ ਹੋ ਜਾਂਦਾ, ਇਹਦੇ ਵਿੱਚ ਵੀ ਬਈ ਫਸਲ ਹਰੇਕ ਹੋ ਜਾਂਦੀ ਹੈ?
ਬਾਈ ਫਸਲ ਕਰ ਸਕਦੇ, ਲੇਕਿਨ ਆਪਾਂ ਕਣਕ ਤੇ ਜੌਂ ਨਹੀਂ ਕਰ ਸਕਦੇ। ਇਹ 'ਚ ਫੰਗਸ ਦੀ ਪ੍ਰੋਬਲਮ ਹੁੰਦੀ ਬਹੁਤ ਜ਼ਿਆਦਾ, ਫਰੂਟ ਲੱਗਦਾ, ਕਿਉਂਕਿ ਅਸੀਂ ਇੱਕ ਵਾਰੀ ਕੱਢ ਲਈ ਸੀਗੀ, ਸਾਨੂੰ ਪਤਾ ਨਹੀਂ ਸੀਗਾ।
ਅੱਛਾ, ਇਹਦਾ ਕੀ ਕਾਰਨ ਆ ਬਈ? ਠੀਕ ਹੈ, ਜਦੋਂ ਫਰੂਟ ਲੱਗਦਾ। ਠੀਕ ਹੈ ਜੀ,
ਉਸ ਕਰ ਉਸ ਸਾਲ ਕੀ ਸਾਡਾ ਸਾਰਾ ਫਰੂਟ ਹੀ ਡ੍ਰੌਪ ਆਊਟ ਹੋਇਆ ਸੀਗਾ।
ਠੀਕ ਹੈ, ਉਹ ਡਿੱਗ ਪੈਂਦਾ।
ਹਾਂ ਹਾਂ, ਤਾਂ ਕਰਕੇ ਫੰਗਸ ਦੀ ਇਹਨੂੰ ਸਭ ਤੋਂ ਜ਼ਿਆਦਾ ਪ੍ਰੋਬਲਮ ਹੈ, ਤਾਂ ਕਰਕੇ ਕਣਕ ਤੇ ਜੌਂ ਆਪਾਂ ਬਿਲਕੁਲ ਨਹੀਂ ਕਰ ਸਕਦੇ ਜੀ।
ਠੀਕ ਹੈ ਜੀ। ਤੇ ਇੱਕ ਬਈ ਜਿਹੜੀਆਂ ਆਪਣੇ ਆਮ ਖੰਜੂਰਾਂ ਲੱਗੀਆਂ ਸਜਾਵਟੀ ਸਾਡੇ ਜਿਵੇਂ ਪੰਜਾਬ ਦੇ ਵਿੱਚ ਲੱਗੀਆਂ, ਉਹ ਫਰੂਟ ਮਾੜਾ ਮਾੜਾ ਰਹਿ ਜਾਂਦਾ।
ਹਾਂਜੀ,
ਇੱਕ ਕੋਈ ਕਿ ਵੈਰਾਈਟੀ ਦਾ ਕਿ ਹੋਰ ਵੀ ਇਹਦਾ ਕੋਈ ਫਰੂਟ, ਜਿਵੇਂ ਤੁਹਾਡੇ ਮੈਂ ਦੇਖਿਆ ਇਹਦਾ ਮੋਟੀਆਂ ਮੋਟੀਆਂ ਲੱਗੀਆਂ ਹੋਈਆਂ ਤੇ ਬਹੁਤ ਸਾਫ ਇਹ ਫਰੂਟ, ਇਹਦਾ ਕੀ ਕਰਨਾ ਪੈਂਦਾ?
ਹਾਂ ਹਾਂ,
ਕੋਈ ਮੰਨ ਲਓ ਜਦੋਂ ਫੁੱਲ ਫਲ ਨਿਕਲਦੇ ਆ, ਕੋਈ ਸਪਰੇਅ ਕੋਈ ਵਗੈਰਾ ਇਹ ਜਾਂ ਕੋਈ ਇਹਨਾਂ ਨਾਲ ਛੇੜਖਾਨੀ ਕਰਨੀ ਪੈਂਦੀ ਕਿ ਆਪ ਹੀ ਐ ਹੋ ਜਾਂਦੇ ਆ?
ਨਹੀਂ ਬਾਈ, ਨਹੀਂ ਆਪ ਨਹੀਂ ਆਉਂਦੇ ਬਾਈ। ਇਹਦਾ ਸਿਸਟਮ ਸਾਰਾ ਅੱਡਾ ਹੈ।
ਹਾਂਜੀ,
ਇਹਦਾ ਮੇਨ ਪੰਗਾ ਹੈਗਾ ਪੋਲੀਨੇਸ਼ਨ ਦਾ। ਇਹ 'ਚ ਮੇਲ ਤੇ ਫੀਮੇਲ, ਯਾਨੀ ਕਿ ਨਰ ਤੇ ਮਾਦਾ, ਦੋ ਸਿਸਟਮ ਹੈ।
ਅੱਛਾ ਅੱਛਾ, ਇਹਦੇ ਵਿੱਚ ਵੀ ਆ ਜਾਂਦਾ ਇਹ।
ਹਾਂ ਹਾਂ, ਇਹ 'ਚ ਸੈਲਫ ਪੋਲਨ ਨਹੀਂ ਹੈ। ਬਾਕੀ ਤੁਸੀਂ ਬਾਗ ਲੈ ਲਓ, ਭਾਵੇਂ ਅਮਰੂਦ ਹੈ, ਚੀਕੂ ਹੈ, ਕਿੰਨੂ ਹੈ, ਉਹ ਸੈਲਫ ਪੋਲਨ ਹੋ ਜਾਊਗਾ, ਆਪ ਹੋ ਜਾਂਦਾ ਹੈ।
ਠੀਕ ਹੈ, ਉਹ ਆਪ ਹੀ ਕਰ ਲੈਂਦੇ ਆ।
ਇਹ 'ਚ ਚੱਕਰ ਪਤਾ ਕੀ ਹੈ ਕਿ ਇਹ 'ਚ ਜਿਹੜਾ ਨਰ ਪਲਾਂਟ ਹੋਊਗਾ, ਜਿਹੜਾ ਮੇਲ ਪਲਾਂਟ ਹੈ, ਉਹਦੇ ਜਿਹੜਾ ਫੁੱਲ ਨਿਕਲਦਾ, ਉਸ ਦੇ ਫੁੱਲ 'ਚ ਪਾਊਡਰ ਨਿਕਲਦਾ, ਜਿਸ ਨੂੰ ਅਸੀਂ ਬੋਲਦੇ ਪੋਲਨ।
ਹਾਂਜੀ ਹਾਂਜੀ, ਠੀਕ ਹੈ ਜੀ,
ਉਸ ਉਸ ਪੋਲਨ ਨੂੰ ਅਸੀਂ ਟੈਲਕਮ ਪਾਊਡਰ ਮਿਕਸ ਕਰਕੇ ਇਹਦੇ ਜਿਹੜੇ ਫੁੱਲ ਨਿਕਲਣਗੇ ਫੀਮੇਲ ਦੇ, ਜਿਹੜਾ ਇੱਕ ਫੁੱਲ ਨਿਕਲੂਗਾ, ਇੱਕ ਫੁੱਲ ਉੱਤੇ ਬਾਈ ਹੈਂਡ ਸਾਨੂੰ ਹੱਥ ਨਾਲ ਉਹਦੇ ਉੱਤੇ ਪੋਲਨ ਪਾਊਡਰ ਲਾਉਣਾ ਪਊਗਾ।
ਠੀਕ ਹੈ। ਅੱਛਾ, ਜਿਹੜੇ ਫੀਮੇਲ ਦੇ ਲਾ ਕੇ,
ਲਾ ਕੇ ਅਸੀਂ ਉਹਨੂੰ ਬੰਨ੍ਹ ਦਿੰਦੇ ਹਾਂ। ਬੰਨ੍ਹਣ ਦਾ ਮਤਲਬ ਹੈ ਕਿ ਆਹ ਸਾਡਾ ਫੁੱਲ ਪੋਲੀਨੇਟ ਹੋ ਗਿਆ, ਉਹ ਤਿਆਰ ਕਰਦਾ।
ਠੀਕ ਹੈ, ਇਹਨੂੰ ਤਿਆਰ ਕਰਤਾ ਆਪਾਂ।
ਉਹ ਸਾਡੀ ਟਾਈਮਿੰਗ ਹੈ ਬਾਈ ਬਾਰਾਂ ਤੋਂ ਲੈ ਕੇ ਚੌਵੀ ਘੰਟੇ ਦੇ ਵਿੱਚ ਵਿੱਚ ਸਾਨੂੰ ਪੋਲਨ ਕਰਨਾ ਜ਼ਰੂਰੀ ਹੈ।
ਠੀਕ ਹੈ,
ਜੇ ਅਸੀਂ ਡਿਲੇ ਕਰਾਂਗੇ ਤੇ ਉਹਦੀ ਫੁੱਲ ਦੀ ਜਿਹੜੀ ਐਫੀਸ਼ੀਐਂਸੀ ਹੈ ਉਹ ਖਤਮ ਹੋਣੀ ਸ਼ੁਰੂ ਹੋ ਜਾਊਗੀ, ਯਾਨੀ ਕਿ ਉਹ ਗੁੱਛਾ ਉਸ ਤਰ੍ਹਾਂ ਬਣੂਗਾ ਨਹੀਂ।
ਓਕੇ, ਨਹੀਂ ਬੰਦ।
ਤਾਂ ਸਾਨੂੰ ਟਾਈਮਿੰਗ ਦਾ ਬਹੁਤ ਹਿਸਾਬ ਰੱਖਣਾ ਪੈਂਦਾ।
ਅੱਛਾ, ਇਹ ਤਾਂ ਫਿਰ ਬਈ ਮਿਹਨਤ ਵਾਲਾ ਕੰਮ ਆ ਯਾਰ, ਹਨਾ?
ਮਿਹਨਤ ਤਾਂ ਪੂਰੀ ਹੈ ਬਾਈ।
ਠੀਕ ਹੈ, ਇਹ ਐਂ ਤਾਂ ਨਹੀਂ ਝੋਨੇ ਕਣਕ ਵਾਲਾ ਬਈ ਮਸ਼ੀਨ ਲਿਆਂਦੀ ਤੇ ਵਢਾ ਦਿਓ, ਹਨਾ?
ਨਹੀਂ ਨਹੀਂ ਬਾਈ, ਸਾਨੂੰ ਹਰ ਚੀਜ਼ ਦਾ ਧਿਆਨ ਕਰਨਾ ਪੈਂਦਾ ਹੈ
ਤੇ ਠੀਕ ਹੈ। ਤੇ ਇੱਕ ਉਦੋਂ ਬਾਅਦ ਬਈ ਹੋ ਗਿਆ, ਉਦੋਂ ਬਾਅਦ ਜਿਹੜਾ ਇਹ ਇੱਕ ਕਿੰਨੇ ਗੁੱਛੇ ਲੱਗਦੇ ਬੂਟੇ ਦੇ ਇਹ ਮੰਨ ਲਾ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਕਿੰਨੇ ਆ ਜਾਂਦੇ ਆ
ਬਾਈ। ਇੱਕ ਘੱਟ ਤੋਂ ਘੱਟ ਬਾਈ ਪੰਦਰਾਂ ਸੋਲਾਂ ਤੋਂ ਲੈ ਕੇ ਛੱਬੀ ਸਤਾਈ ਤੱਕ ਗੁੱਛੇ ਲੱਗਦੇ ਇੱਕ ਇੱਕ ਬੂਟੇ ਨੂੰ।
ਗੁੱਛੇ ਆ ਜਾਂਦੇ? ਠੀਕ ਹੈ।
ਹਾਂਜੀ
ਉਦੋਂ ਬਾਅਦ ਤੁਸੀਂ ਆ ਲਿਫਾਫਾ ਚੜਾ ਦਿੰਦੇ ਹੋ ਨਾ ਜਦੋਂ ਫਰੂਟ ਛੋਟਾ ਛੋਟਾ ਬਣ ਜਾਂਦਾ ਨਾ।
ਹਾਂ ਹਾਂ, ਉਦੋਂ ਲਿਫਾਫਾ ਚੜਾਉਂਦੇ ਇਹਨਾਂ ਨੇ, ਇਹਨੂੰ ਗੁੱਛੇ ਨੂੰ ਅਸੀਂ ਰੱਸੀ ਨਾਲ ਬੰਨ੍ਹਦੇ ਹਰ ਟਹਿਣੀ ਨਾਲ।
ਠੀਕ ਹੈ।
ਜੇ ਬੰਨਾਂਗੇ ਨਹੀਂ ਫਿਰ ਆਪਣੇ ਗੁੱਛੇ ਟੁੱਟ ਜਾਣਗੇ।
ਤੇ ਜਿਹੜਾ ਪੱਕਣ ਦੀ ਰੁੱਤ ਆ ਹੁਣ ਸਹੀ ਹੈ ਬਈ ਇਹਦਾ ਫਰੂਟ ਦਾ ਟਾਈਮ?
ਹੁਣ ਪ੍ਰੋਪਰ ਟਾਈਮ ਹੈ, ਹੁਣ ਸੀਜ਼ਨ ਹੈ ਫੁੱਲ ਹੈ।
ਠੀਕ ਹੈ,
ਆ ਜੁਲਾਈ ਤੇ ਅਗਸਤ ਦਾ ਪੂਰਾ ਸੀਜ਼ਨ ਹੁੰਦਾ ਖਜੂਰ ਦਾ, ਪ੍ਰੋਪਰ ਸੀਜ਼ਨ ਹੈ
ਠੀਕ ਹੈ। ਇਹ ਫਿਰ ਤੁਸੀਂ ਇੱਕ ਗੁੱਛਾ ਮੰਨ ਲਓ ਕਿੰਨੇ ਕਿਲੋ ਦਾ ਆਪਣੇ ਹੋ ਜਾਂਦਾ ਇੱਧਰ ਆਪਣੀ ਜਿਹੜੀ ਆਹ ਵੈਰਾਈਟੀਆਂ ਹੈਗੀਆਂ?
ਮੈਂ ਬਾਈ। ਹੁਣ ਸਾਡੇ ਜਿਵੇਂ ਚੌਦਾਂ ਸਾਲ ਦੇ ਪਲਾਂਟ ਹੋ ਗਏ, ਸਾਡੇ ਕੋਲ ਜਿਹੜੇ ਆ ਬਰੀ ਦੇ ਗੁੱਛੇ ਆ ਉਹ ਲਗਭਗ ਪੱਚੀ, ਛੱਬੀ, ਤੀਹ ਕਿਲੋ ਤੱਕ ਦੇ ਨੇ, ਤੇ ਜਿਹੜੀ ਖੁਨੈਜੀ ਵੈਰਾਈਟੀ ਹੈ ਉਹ ਲਗਭਗ ਸਮਝੋ ਕਿ ਵੀਹ, ਅਠਾਰਾਂ।
ਹਾਂਜੀ, ਅੱਛਾ ਜੀ।
ਅੱਛਾ, ਫਿਰ ਤਾਂ ਬਈ ਕਾਫੀ ਹੈਵੀ ਹੋ ਜਾਂਦੇ ਹਨਾ। ਤੇ ਇਹਦਾ ਬਈ ਬਾਜ਼ਾਰ ਦਾ ਮੁੱਲ ਹੁਣ ਜਿਹੜਾ ਤੁਸੀਂ ਥੋਕ ਦੇ ਵਿੱਚ ਵੇਚਦੇ ਹੋ, ਉਹ ਕੀ ਰੇਟ ਆ ਹੁਣ?
ਹਾਂ, ਬੂਟੇ ਥੋਕ ਦੇ ਵਿੱਚ ਜਿਹੜੀ ਲਾਲ ਖਜੂਰ ਹੈ ਖੁੰਨੇ ਜੀ, ਅਸੀਂ ਦਿੰਦੇ ਪਚਾਸੀ ਰੁਪਏ, ਠੀਕ ਹੈ।
ਅੱਛਾ,
ਜਿਹੜੀ ਭਰੀ ਪੀਲੀ ਖਜੂਰ ਹੈ ਉਹਦਾ ਰੇਟ ਹੁਣ ਦਸ ਦਿਨ ਬਾਅਦ ਦੇਖਦੇ ਕੀ ਨਿਕਲਦਾ। ਫਿਰ ਫਿਰ ਵੀ ਆਈਡੀਆ ਕਿ ਸੱਠ ਪੈਂਹਠ ਸਾਡੀ ਚੱਲੀ ਨਹੀਂ ਸਾਡੇ।
ਮੰਨ ਲਓ ਹਜੇ ਜਿਹੜੀ ਪੀਲੀ ਖੰਜ਼ੂਰ ਆ ਹਜੇ ਚੱਲੀ ਨਹੀਂ ਗੀ, ਜਿਹੜਾ ਲਾਲ ਆ ਉਹ ਚੱਲ ਪਿਆ।
ਹਾਂ, ਉਹ ਚੱਲ ਪਿਆ।
ਠੀਕ ਹੈ। ਤੇ ਜਿਹੜੀਆਂ ਹੋਰ ਬਾਗ ਲਾਏ ਆ ਬਈ ਕਾਫੀ ਹਨਾ, ਤੇ ਉਹਦੇ ਨਾਲੋਂ ਆਪਣੀ ਸਪੈਸ਼ਲ ਆ, ਮੰਨ ਲਓ ਦੁਬਈ ਤੋਂ ਹੀ ਆਈ ਹੈ, ਇਹਦੀ ਤਾਂ ਫਿਰ ਡਿਮਾਂਡ ਇੱਥੇ ਤੁਹਾਡੇ ਹੱਥੋਂ ਹੱਥੀ ਵਿਕ ਜਾਂਦੀ ਹੋਊਗੀ ਬਾਈ।
ਹਾਂ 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 ਬਾਈ, ਆਪਣਾ ਕਿਉਂਕਿ ਆਪਣੀ ਰੱਬ ਦੀ ਦੇਣ ਹੈ ਕਿ ਸਾਡਾ ਇੱਕ ਤਾਂ ਆਰਗੈਨਿਕ ਹੈ, ਰੇਹ ਰੂ ਅਸੀਂ ਕਦੀ ਯੂਜ਼ ਕਰਦੇ ਨਹੀਂ, ਯੂਰੀਆ ਡੀ ਪੀ ਅਸੀਂ ਕਦੀ ਪਾਈ ਨਹੀਂ, ਤੇ ਸਾਡਾ ਫਰੂਟ ਵੀ ਬਹੁਤ ਮਿੱਠਾ ਹੈ।
ਹਾਂਜੀ, ਓਕੇ,
ਬਾਕੀ ਜਿਹ 'ਚ ਖਾਦ ਪਾਉਂਗੇ ਉਹ 'ਚ ਫਰੂਟ 'ਚ ਤੁਹਾਨੂੰ ਉਹਦੇ ਟੇਸਟ 'ਚ ਤੁਹਾਨੂੰ ਫਰਕ ਪਤਾ ਲੱਗ ਜਾਊਗਾ।
ਠੀਕ ਹੈ। ਬਹੁਤ ਵੱਡੇ ਵੱਡੇ ਬਈ ਗੁੱਛੇ ਆਪਾਂ ਦਿਖਾ ਦਈਏ ਦੋਸਤਾਂ ਨੂੰ।
ਹੁਣ ਤੁਸੀਂ ਆਹ ਗੁੱਛੇ ਦੇਖ ਸਕਦੇ ਹੋ ਸਾਡੇ,
ਆਹ ਦੇਖੋ ਲੋ, ਲੈ ਬਈ ਦੋਸਤੋ, ਸਾਡੇ ਤਾਂ ਨਾ ਅੱਜ ਤਾਂ ਬਾਈ ਕੋਲੇ ਅੱਧਾ ਘੰਟਾ ਹੋ ਗਿਆ ਆਏ ਨੂੰ, ਤੇ ਅਸੀਂ ਤਾਂ ਖਾਈ ਜਾਂਦੇ ਆ ਉਦੋਂ ਦੇ, ਤੇ ਸਾਡਾ ਢਿੱਡ ਨਹੀਂ ਭਰਦਾ।
ਆਹ ਗੁੱਛੇ ਦੇਖ ਲਓ,
ਪਰ ਬਾਈ ਕਹਿੰਦਾ ਬਾਹਲਾ ਨਾ ਖਾਓ ਤੇ ਪੇਟ ਵੀ ਖਰਾਬ ਹੋ ਸਕਦਾ।
ਆਹ ਗੁੱਛੇ ਜੀ।
ਆਹ ਦੇਖੋ ਬਾਈ, ਤੁਹਾਡੇ ਬਈ ਮੂੰਹ 'ਚ ਪਾਣੀ ਆ ਗਿਆ ਹੋਊਗਾ, ਤਾਂ ਹੀ ਕਹਿਣਾ ਬਈ ਦੋ ਦੋ ਚਾਰ ਚਾਰ ਬੂਟੇ ਲਾਓ, ਆਪਣੇ ਸਰਕਾਰੀ ਨਰਸਰੀਆਂ ਤੋਂ ਵੀ ਮਿਲ ਜਾਂਦਾ। ਇੱਥੇ ਬਈ ਤੁਹਾਡੇ ਸਰਕਾਰ ਨੇ ਵੀ ਮਦਦ ਕੀਤੀ ਹੈ, ਕਹਿੰਦੇ ਸਬਸਿਡੀ ਸੀਗੀ ਇਹਨਾਂ ਤੇ।
ਹਾਂਜੀ ਬਾਈ, ਅਸੀਂ ਦੋ ਹਜ਼ਾਰ ਦਸ 'ਚ ਜਦੋਂ ਬਾਗ ਲਾਇਆ ਉਦੋਂ ਨੱਬੇ ਪਰਸੈਂਟ ਸਬਸਿਡੀ, ਜਦੋਂ ਦੋ ਹਜ਼ਾਰ ਦਸ 'ਚ ਬਾਗ ਲਾਇਆ ਸੀਗਾ ਉਦੋਂ ਸੀਗੀ ਨੱਬੇ ਪਰਸੈਂਟ ਸਬਸਿਡੀ, ਠੀਕ ਹੈ।
ਹਾਂਜੀ, ਠੀਕ ਹੈ ਜੀ,
ਹੁਣ ਸਬਸਿਡੀ I think ਕਰੀਬ ਹੈ ਸੱਠ ਪਰਸੈਂਟ ਜਾਂ ਸੱਤਰ ਪਰਸੈਂਟ ਸਬਸਿਡੀ ਹਜੇ ਵੀ ਹੈਗੀ ਹੈ, ਕਿਉਂਕਿ ਪਲਾਂਟ ਦੁਬਈ 'ਚ ਇੱਧਰ ਆਏ ਨੇ, ਪਲਾਂਟ ਬਹੁਤ ਮਹਿੰਗੇ ਨੇ।
ਹਜੇ ਵੀ ਹੈਗੀ। ਅੱਛਾ,
ਸਿੱਧਾ ਪਲਾਂਟ ਲਵਾਂਗੇ ਤਾਂ ਘੱਟੋ ਘੱਟ ਨਾ ਵੀ ਕਰਦੇ ਸਾਢੇ ਤਿੰਨ ਚਾਰ ਹਜ਼ਾਰ ਦੇ ਇੱਕ ਪਲਾਂਟ ਹੈ, ਉਦੋਂ ਸਾਨੂੰ ਸਾਢੇ ਤਿੰਨ ਸੌ ਦਾ ਚਾਰ ਸੌ ਪਲਾਂਟ ਮਿਲ ਗਿਆ ਸੀ।
ਜੇ ਮੰਨ ਲਓ ਆਪਾਂ ਪ੍ਰਾਈਵੇਟ ਤੇ ਲੈਣਾ ਹੋਵੇ ਸਹੀ ਪਲਾਂਟ ਚਾਰ ਪੰਜ ਹਜ਼ਾਰ ਦਾ ਇਹ, ਪਰ ਫੇਰ ਵੀ ਬਈ ਕੋਈ ਨਹੀਂ, ਜਿਹੜੇ ਨੇ ਇੱਕ ਦੋ ਲਾਉਣੇ ਆ ਬਈ ਹਨਾ ਖਾਣ ਵਾਸਤੇ, ਪੰਜ ਹਜ਼ਾਰ ਕੋਈ ਮਾਇਨੇ ਨਹੀਂ ਰੱਖਦਾ।
ਹਾਂ, ਬਹੁਤ ਮਹਿੰਗਾ ਪਲਾਂਟ ਹੈ,
ਪੰਜ ਹਜ਼ਾਰ ਦਾ ਬਈ ਇਹ ਇੱਕ ਸਾਲ 'ਚ ਹੀ ਫਰੂਟ ਦੇ ਦੂਗਾ ਤੁਹਾਨੂੰ। ਠੀਕ ਹੈ।
ਆਰਾਮ ਨਾਲ ਦਊਗਾ ਜੀ।
ਤੇ ਹੁਣ ਇਹ ਬਈ ਤੜਾਈ ਤੜਾਈ ਵੀ ਔਖੀ ਹੁੰਦੀ ਹੋਊ ਹਨਾ ਬਈ ਇਹਦੀ।
ਬਾਈ ਹੁਣ ਦੇਖੋ ਮੁੰਡੇ ਲੱਗੇ ਹੋਏ ਸਾਡੇ, ਉਹ ਦੇਖੋ ਉਹ ਤੜਾਈ ਕਰੀ ਜਾਂਦੇ, ਤੁਸੀਂ ਉਧਰ ਦੇਖ ਸਕਦੇ ਹੋ।
ਠੀਕ ਹੈ। ਅੱਜ ਬਈ ਆਪਾਂ ਮੌਕੇ ਤੇ ਆ ਗਏ ਦੋਸਤੋ, ਖਾਦੀਆਂ ਵੀ ਬਹੁਤ ਆ, ਮਿੱਠੀਆਂ ਬਹੁਤ ਆ ਬਈ ਇਹ। ਠੀਕ ਹੈ। ਤੇ ਮੈਂ ਜ਼ਰੂਰ ਕਹਿਣਾ ਇੱਕ ਇੱਕ ਦੋ ਦੋ ਬੂਟੇ ਲਾਓ। ਬਾਗ ਤਾਂ ਆਪਣੇ ਜ਼ਿਆਦਾ ਨਹੀਂ ਕਾਮਯਾਬ ਹੋਣਾ, ਕਿਉਂਕਿ ਆਪਾਂ ਨਾ ਹੀ ਉਹਨਾਂ ਸਬਰ ਕਰ ਸਕਦੇ ਹਾਂ ਪੰਜਾਬੀ। ਆਪਣੇ ਕੋਲੇ ਤਾਂ ਤਿੰਨ ਮਹੀਨਿਆਂ ਦੀ ਫਸਲ ਹੋਵੇ, ਤਿੰਨ ਮਹੀਨਿਆਂ ਤੋਂ ਕੱਟ ਕੇ ਆਪਣੀ ਮੰਡੀ ਪਈ ਹੋਵੇ।
ਆਹ ਦੇਖੋ ਬਾਈ, ਹੁਣ ਕਟਿੰਗ ਚੱਲੀ ਜਾਂਦੀ, ਮੁੰਡੇ ਲੱਗੇ ਹੋਏ ਆ, ਫਰੂਟ ਲਾਈ ਜਾਂਦੇ ਥੱਲੇ।
ਠੀਕ।
ਆਹ ਦੇਖੋ, ਅਸੀਂ ਸਿਸਟਮ ਨਾਲ ਲਾਉਂਦੇ ਤਾਂ ਕਿ ਨੁਕਸਾਨ ਨਾ ਹੋਵੇ, ਕਿਸੇ ਸੱਟ ਨਾ ਵੱਜੇ, ਕਿਉਂਕਿ ਉੱਪਰ ਚੜ੍ਹ ਕੇ ਕੰਮ ਕਰਨਾ ਬਹੁਤ ਦੋਹਰਾ ਹੈ ਬਈ।
ਲੈ ਬਈ ਦੋਸਤੋ, ਇਹਦੇ ਬਈ ਕੰਡੇ ਵੀ ਬਹੁਤ ਹੁੰਦੇ ਹੋਣੇ ਹਨਾ।
ਕੰਡੇ ਅਸੀਂ ਭਾਈ ਪਹਿਲਾਂ ਕੱਟਦੇ ਹਾਂ ਕੰਡੇ, ਸਾਨੂੰ ਕੰਡੇ ਕੱਟਣ ਨੂੰ ਇੱਕ ਮਹੀਨਾ ਲੱਗ ਜਾਂਦਾ।
ਅੱਛਾ, ਠੀਕ ਹੈ। ਪਹਿਲਾਂ ਕਟਾਈ ਕਰਦੇ ਹੋ ਜਿਹੜੇ ਥੱਲੇ ਹਨਾ।
ਹਾਂਜੀ, ਪਹਿਲਾਂ ਕੰਡੇ ਕੱਟਦੇ ਹਾਂ, ਪੋਲਣ ਤੋਂ ਬਾਅਦ ਜਿਵੇਂ ਗੁੱਛਾ ਤਿਆਰ ਹੋ ਗਿਆ ਨੂੰ ਇਸ ਹਿਸਾਬ ਨਾਲ ਲਾਉਂਦੇ ਹਾਂ।
ਲੈ ਬਈ ਬਾਈ ਨੇ ਦੇਸੀ ਚੈਨ ਕੁੱਪੀ ਬਣਾ ਰੱਖੀ ਹੈ ਨਾ, ਥੱਲੇ ਆਈ ਜਾਂਦੇ। ਇਹ ਤਾਂ ਬਈ ਫਿਰ ਬਹੁਤ ਖਾਂਦੇ ਹੋਣਗੇ, ਸਾਰਾ ਦਿਨ ਖਾਈ ਜਾਂਦੇ ਹੋਣੇ ਹਨਾ, ਕਿ ਚਿੱਤ ਚੱਲ ਗਿਆ ਇਹਨਾਂ ਦਾ।
ਬਾਈ ਅਸੀਂ ਤਾਂ ਅਸੀਂ ਤਾਂ ਰੱਜੇ ਪਏ ਹਾਂ, ਮਿੱਠਾ ਬਹੁਤ ਹੈ।
ਠੀਕ ਹੈ। ਆਪਣਾ ਕੈਮਰਾਮੈਨ ਕਾਫੀ ਖਾ ਗਿਆ, ਅੱਧਾ ਪੌਣਾ ਕਿਲੋ ਖਾ ਗਿਆ, ਪੈਸੇ ਤੋਂ ਆਪਾਂ ਜ਼ਰੂਰ ਕੱਟਣੇ ਇਹ ਤੋਂ। ਤੇ ਇਹ ਬਾਈ ਜੇ ਕੋਈ ਵੱਡੀ ਮਾਤਰਾ 'ਚ ਉੱਥੋਂ ਮੰਗਾਉਣਾ ਚਾਹੁੰਦਾ ਵਪਾਰੀ ਸਾਡੇ ਪੰਜਾਬ ਦਾ, ਟਰਾਂਸਪੋਰਟ ਕਰ ਦਿਓਗੇ?
ਹਾਂਜੀ, ਹੋ ਜਾਊਗੀ, ਕੋਈ ਪ੍ਰੋਬਲਮ ਨਹੀਂ,
ਜੇ ਮੰਨ ਲਓ ਕੋਈ ਪੰਜ ਦਸ ਕੁਆਂਟਲ ਇਕੱਠੀ ਮੰਗਾਉਣਾ ਚਾਹੁੰਦਾ ਹਨਾ।
ਕੋਈ ਦਿੱਕਤ ਨਹੀਂ ਜੀ, ਜਿੰਨਾ ਕਹੋ ਓਨਾ ਤੁਹਾਨੂੰ ਮਾਲ ਮਿਲ ਜੂਗਾ, ਪਿਓਰ ਮਾਲ ਮਿਲੂਗਾ।
ਠੀਕ ਹੈ, ਬਾਈ ਦਾ ਆਪਾਂ ਨੰਬਰ ਦੇ ਦਿਆਂਗੇ। ਤੇ ਬਾਕੀ ਤੁਸੀਂ ਆ ਕੇ ਵੀ ਜੇ ਕੋਈ ਵਪਾਰੀ ਵੀਰ ਇਹ ਕੰਮ ਕਰਦਾ ਫਰੂਟ ਦਾ ਹਨਾ, ਜਾਂ ਕੋਈ ਨੌਜਵਾਨਾਂ ਵਾਸਤੇ ਬਹੁਤ ਵਧੀਆ ਬਾਈ, ਜਿਵੇਂ ਗੰਨੇ ਦੇ ਰੇਹੜੀਆਂ ਤਾਂ ਬਹੁਤ ਲਾਈ ਬੈਠਾ ਸੜਕਾਂ ਤੇ ਹਨਾ, ਅਮਰੂਦ ਰੱਖੀ ਬੈਠੇ ਆ। ਇਹਨੂੰ ਤੁਸੀਂ ਆ ਕੇ ਦੋ ਤਿੰਨ ਭਰਾ ਮਿਲ ਕੇ ਇਹਨੂੰ ਲੈ ਜਾਓ, ਪੰਜ ਕੁਆਂਟਲ ਲੈ ਜਾਓ, ਚਾਰ ਕੁਆਂਟਲ ਲੈ ਜਾਓ ਇੱਥੋਂ ਆ ਕੇ, ਤੇ ਸੜਕ ਤੇ ਇਹਨੂੰ ਖੜ ਕੇ ਤੁਸੀਂ ਵਧੀਆ ਇਨਕਮ ਲੈ ਸਕਦੇ ਹੋ, ਵਧੀਆ ਚਾਰ ਪੈਸੇ ਬਈ ਕਮਾ ਸਕਦੇ ਹੋ ਨਾ।
ਹਾਂਜੀ, ਆਰਾਮ ਨਾਲ।
ਤੁਹਾਡਾ ਬਈ ਉਹ ਜਿਹੜਾ ਤੁਸੀਂ ਲਾਇਆ ਜਿਹੜਾ ਆਪਣੇ ਮੋੜ ਤੇ ਰੇਹੜੀ ਲਾਈ ਪਈ ਇਹਦੇ?
ਹਾਂ, ਆਪਣੀ ਰੇਹੜੀ ਆਪਣੀ ਹੈ।
ਠੀਕ ਹੈ, ਉਹ ਵੀ ਵਧੀਆ ਵਿਕ ਜਾਂਦੇ ਉੱਥੇ ਨਾ।
ਹਾਂਜੀ, ਬਹੁਤ ਅੱਛੇ, ਉਹਦੀ ਸੇਲ ਮੰਡੀ ਤੋਂ ਵੀ ਜ਼ਿਆਦਾ ਸਾਡੀ ਟੌਪ ਦੀ ਸੇਲ ਹੈ।
ਠੀਕ ਹੈ, ਉੱਥੇ ਪਰ ਤੁਹਾਡਾ ਨਾਮ ਬਣਿਆ ਹੋਇਆ ਹਨਾ, ਅਗਲਾ ਕਹਿੰਦਾ ਖੰਜੂਰ।
ਨਾ ਬਣੇ ਕੁਛ ਕਿਹਾ ਕਿ ਬਿਲਕੁਲ ਜਦੋਂ ਮਾਲ ਮੁੱਕਦਾ ਨੇ ਫੋਨ ਕਰਨਾ, ਬਾਈ ਮਾਲ ਮੁੱਕ ਗਿਆ, ਫਰੈਸ਼ ਫਰੂਟ ਸਾਦਾ ਜਾਊਗਾ।
ਤੇ ਸਹੀ ਗੱਲ ਹੈ, ਇੱਥੋਂ ਸਿੱਧਾ ਹੀ ਜਾਂਦਾ ਟੁੱਟ ਕੇ ਨਾ, ਨਾ ਕੋਈ ਮੰਡੀ ਨਾ ਕੋਈ ਕੋਲਡ ਸਟੋਰ 'ਚ।
ਸਿੱਧਾ ਕੱਟਿਆ ਤੇ ਸਿੱਧਾ ਉੱਥੇ ਪਹੁੰਚ ਗਿਆ। ਨਾ ਨਾ, ਕੁਛ ਨਹੀਂ, ਕੁਛ ਨਹੀਂ।
ਤੇ ਇਹ ਤੋਂ ਇਲਾਵਾ ਬਈ ਤੁਹਾਡਾ ਅਮਰੂਦ ਦਾ ਵੀ ਹੈਗਾ ਬਾਗ ਹਨਾ, ਕਿੰਨਾ ਬਾਗ ਆ ਟੋਟਲ ਆਪਣੇ ਕੋਲੇ?
ਹਾਂਜੀ, ਅਮਰੂਦ ਦੇ ਬਾਈ ਜੀ ਅਸੀਂ ਦਸ ਕਿੱਲੇ ਲਾਏ, ਅਗਲੇ ਸਾਲ ਤੱਕ ਸਾਡਾ ਫਰੂਟਿੰਗ ਸ਼ੁਰੂ ਹੋਊਗੀ।
ਠੀਕ ਆ, ਉਹ ਕਿਹੜੀ ਵੈਰਾਈਟੀ ਆ ਉਹ?
ਅਜੇ ਛੋਟਾ ਹੈ, ਹਿਸਾਰ ਸਫੇਦਾ।
ਹਿਸਾਰ ਸਫੈਦਾ।
ਹਾਂਜੀ,
ਤੇ ਇੱਕ ਬਾਈ ਜਿਵੇਂ ਇਹ ਜ਼ਿਆਦੇ ਇਹ ਤੁਹਾਡੇ ਇੱਥੇ ਹੁਣ ਤਾਂ ਜ਼ਮੀਨ ਆਪਣੇ ਪੰਜਾਬ ਵਰਗੀ ਹੈ, ਪਹਿਲਾਂ ਤੁਸੀਂ ਦੱਸਿਆ ਇੱਥੇ ਟਿੱਬੇ ਹੁੰਦੇ ਸੀ।
ਹਾਂ ਹਾਂ ਪਹਿਲਾਂ ਬਾਈ ਟਿੱਬੇ ਸੀਗੇ ਬਹੁਤ ਉੱਚੇ ਉੱਚੇ,
ਹਾਂ, ਇਹ ਟਿੱਬਿਆਂ ਦੇ ਵਿੱਚ ਬਰਾਨੀ ਵਾਹਣਾ 'ਚ ਵੀ ਕਾਮਯਾਬ ਹੋ ਜਾਂਦੀ ਹੈ।
ਖਜੂਰ ਕਾਮਯਾਬ ਹੋ ਗਈ ਜੀ।
ਤੇ ਜੇ ਸਾਡੇ ਪੰਜਾਬ 'ਚ ਲਾ ਦਈਏ ਹਰੇਕ ਥਾਂ ਤੇ ਚੱਲ ਜਾਂਦਾ ਇਹਦਾ ਕੰਮ,
ਹਾਂ, ਫਰੂਟ ਚੱਲੂਗਾ, ਇਹਨੂੰ ਕਿਸੇ ਤਰ੍ਹਾਂ ਦਾ ਪਾਣੀ ਦੇ ਦਿਓ, ਹਰ ਹਰ ਤਰ੍ਹਾਂ ਦਾ ਪਾਣੀ, ਮਾੜੇ ਤੋਂ ਮਾੜਾ ਪਾਣੀ ਵੀ ਮੰਨਦੀ ਹੈ,
ਮਾੜੇ ਤੋਂ ਮਾੜਾ ਚੰਗੇ ਤੋਂ ਚੰਗਾ, ਕੋਈ ਭਾਰਾ ਵਾਹਣ ਹੋਵੇ ਕੋਈ ਨਿਕੰਮਾ ਵਾਹਣ ਹੋਵੇ ਚੱਲ ਜਾਂਦਾ।
ਸਭ ਚੱਲੂਗਾ ਇੱਥੇ, ਕੋਈ ਦਿੱਕਤ ਨਹੀਂ।
ਤੇ ਹੁਣ ਕਿੰਨੇ ਦਿਨਾਂ ਤੋਂ ਪਾਣੀ ਲਾਉਣੇ ਬਈ ਇਹਦੇ 'ਚ ਤੁਸੀਂ?
ਹੁਣ ਜਿਵੇਂ ਹੁਣ ਫਰੂਟ ਪੱਕਿਆ, ਹੁਣ ਅਸੀਂ ਪਾਣੀ ਬੰਦ ਕਰ ਰੱਖਿਆ, ਕਿਉਂਕਿ ਹੁਣ ਜ਼ਿਆਦਾ ਪਾਣੀ ਲਾਵਾਂਗੇ ਤਾਂ ਸਾਡਾ ਫਰੂਟ ਖਰਾਬ ਹੋ ਜਾਊਗਾ।
ਓਕੇ, ਫਰੂਟ ਡੈਗਦਾ।
ਜਦੋਂ ਫਲਾਵਰਿੰਗ ਦਾ ਟਾਈਮ ਆਉਂਦਾ ਉਦੋਂ ਅਸੀਂ ਹਫ਼ਤੇ ਦੋ ਵਾਰੀ ਪਾਣੀ ਲਾਉਂਦੇ ਹਾਂ।
ਠੀਕ ਹੈ ਜੀ,
ਹਾਂਜੀ, ਪਾਣੀ ਚਾਹੀਦਾ ਕਿਉਂਕਿ ਜੇ ਫਰੂਟ ਵਧੀਆ ਲੈਣਾ ਤੈਨੂੰ ਪਾਣੀ ਆਪਾਂ ਨੂੰ ਦੇਣਾ ਪਊਗਾ।
ਹਾਂ ਪਾਣੀ ਲਾਉਣੇ ਰਹਿੰਦੇ ਹਨ,
ਜੇ ਕਈ ਕਹਿੰਦੇ ਕਿ ਖਜੂਰ ਨੂੰ ਪਾਣੀ ਨਾ ਦਿਓ ਚੱਲ ਜਾਊਗਾ, ਪਰ ਇਹਨੂੰ ਪਾਣੀ ਦੇਣਾ ਪਊਗਾ, ਜੋ ਜੋ ਸਾਨੂੰ ਸਮਝ ਆਈ ਹੈ।
ਦੇਣਾ ਪਊਗਾ। ਇਹ ਫਿਰ ਟਿਸ਼ੂ ਕਲਚਰ ਹੈ। ਠੀਕ ਹੈ।
ਹਾਂਜੀ
ਤੇ ਦੇਸੀ ਖੰਜੂਰ ਨਾਲੋਂ ਬਈ ਕੀ ਫਰਕ ਹੈ ਇਹਦਾ, ਜਿਹੜੇ ਆਮ ਦੇਸੀ ਖੰਜੂਰਾਂ ਹੁੰਦੀਆਂ ਕਿ ਉਹ ਬਹੁਤ ਟਾਈਮ ਲੈ ਜਾਂਦੀਆਂ?
ਬਾਈ ਬਾਈ ਉਹ ਇੱਕ ਤਾਂ ਟਾਈਮ ਜ਼ਿਆਦਾ ਲਊਗੀ, ਉਹ ਤਾਂ ਪਤਾ ਨਹੀਂ ਕਦੋਂ ਹੋਊਗੀ, ਨਹੀਂ ਪਤਾ। ਇਹ ਇਹਦਾ ਤੀਜੇ ਚੌਥੇ ਸਾਲ ਪ੍ਰੋਡਕਸ਼ਨ ਸ਼ੁਰੂ ਹੈ, ਨਾਲੇ ਪ੍ਰੋਡਕਸ਼ਨ ਵੀ ਬਹੁਤ ਜ਼ਬਰਦਸਤ ਹੈ, ਨਾਲੇ ਫਰੂਟ ਬਹੁਤ ਮਿੱਠਾ ਹੈ।
ਇੱਕ ਤੁਸੀਂ ਪਹਿਲਾਂ ਇੱਕ ਪਹਿਲਾਂ ਦੱਸਿਆ ਸੀ ਬਈ ਅਸੀਂ ਉਦੋਂ ਜਿਹੜੇ ਲਾਏ ਸੀ ਦਸ ਬਾਰਾਂ ਕਿੱਲੇ ਲਾਏ ਸੀ, ਵਿੱਚੋਂ ਕੁਛ ਅਸੀਂ ਪੱਟਤੀਆਂ, ਉਹਦਾ ਕੀ ਕਾਰਨ ਸੀਗਾ?
ਹਾਂਜੀ, ਉਹ ਕੁਝ ਪਲਾਂਟ ਭਾਈ ਨਕਲੀ ਆ ਗਏ ਸੀਗੇ, ਕੁਝ ਦੋ ਵੈਰਾਈਟੀ ਇਹੋ ਜਿਹੀ ਸੀਗੀ ਜੋ ਸਾਡੇ ਇਸ ਏਰੀਏ 'ਚ ਕਾਮਯਾਬ ਨਹੀਂ ਹੋਈ, ਡਿਮਾਂਡ ਨਹੀਂ ਸੀਗੀ ਉਹਦੀ, ਤੇ ਤਾਂ ਕਰਕੇ ਅਸੀਂ ਫਿਰ ਸਾਨੂੰ ਉਹ ਚੀਜ਼ ਪੱਟਣੀ ਪਈ।
ਹੂੰ, ਇੱਥੇ ਡਿਮਾਂਡ ਹੀ ਨਹੀਂ ਸੀ। ਠੀਕ ਹੈ,
ਕਿਉਂਕਿ ਸਾਡੇ ਤਾਂ ਜਿਵੇਂ ਆ ਪੀਲੀ ਖਜੂਰ ਹੈ ਬਰੀ ਤੇ ਆ ਜਿਹੜੀ ਲਾਲ ਖਜੂਰ ਹੈ ਖੁਜਾਨੀ ਖੁਨੇਜੀ, ਇਹੀ ਇੱਥੇ ਕਾਮਯਾਬ ਹੈ, ਇਹਦੀ ਮਾਰਕੀਟਿੰਗ ਸਭ ਤੋਂ ਜ਼ਿਆਦਾ, ਇਹ ਫਰੂਟ ਸਾਡਾ ਫਟਾਫਟ ਵਿਕ ਜਾਂਦਾ।
ਹਾਂਜੀ, ਠੀਕ ਹੈ। ਇਹ ਦੇਖਣ 'ਚ ਵੀ ਬਈ ਬਹੁਤ ਸੋਹਣਾ ਲੱਗਦਾ ਨਾ।
ਦੇਖੋ ਨੂੰ ਬਾਈ, ਦੇਖ ਲਓ ਤੁਹਾਡੇ ਸਾਹਮਣੇ।
ਠੀਕ ਹੈ, ਇਹ ਤਾਂ ਬਈ ਐਂ ਜੀ ਕਰੀ ਜਾਂਦਾ ਸਾਡਾ ਖਾਈ ਜਾਈਏ। ਤੇ ਪੰਜਾਬ ਵਾਲਿਓ ਵੀਡੀਓ ਕਿਵੇਂ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ ਜੇ, ਠੀਕ ਹੈ। ਤੇ ਹੋਰ ਵੀ ਰਾਜਸਥਾਨ ਦੀਆਂ ਅਸੀਂ ਵੀਡੀਓ ਤੁਹਾਡੇ ਤੱਕ ਲੈ ਕੇ ਜਾਵਾਂਗੇ, ਕਿਉਂਕਿ ਇਹ ਅਲੱਗ ਦੀ ਆਪਣੇ ਪੰਜਾਬੀ ਭਰਾ ਹੈਗੇ ਆ ਤੇ ਰਾਜਸਥਾਨ ਦੇ ਵਿੱਚ ਵੀ ਪੰਜਾਬੀਆਂ ਨੇ ਬਈ ਮੱਲਾਂ ਮਾਰੀਆਂ, ਤਕੜੇ ਤਕੜੇ ਫਾਰਮ ਹੈਗੇ ਆ। ਬਾਈ ਦਾ ਕਾਫੀ ਫਾਰਮ ਹਾਊਸ ਹੈਗਾ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਵੀਡੀਓ ਕਿਵੇਂ ਲੱਗੀ ਤੇ ਇਹਦੀ ਖੰਜੂਰ ਦੀ ਖੇਤੀ ਕਿਵੇਂ ਹੈਗੀ ਆ ਇਹ, ਠੀਕ ਹੈ, ਕੀ ਇਹਦਾ ਤੁਹਾਡਾ ਵੀ ਕੋਈ ਤਜਰਬਾ ਹੈਗਾ, ਕਮੈਂਟਾਂ ਦੇ ਥੱਲੇ ਜ਼ਰੂਰ ਥੱਲੇ ਦੱਸੋ ਜੇ। ਤੇ ਤੁਹਾਨੂੰ ਜੇ ਬੂਟੇ ਵਗੈਰਾ ਚਾਹੀਦੇ ਆ ਜਾਂ ਇਹਦੇ ਬਾਰੇ ਨੌਲੇਜ ਚਾਹੀਦੀ ਹੈ, ਉਹ ਵੀ ਸਾਨੂੰ ਕਮੈਂਟ ਕਰਕੇ ਦੱਸ ਦਿਓ ਜੇ, ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਜਾਊਗੀ। ਧੰਨਵਾਦ, ਧੰਨਵਾਦ ਬਾਈ।
Thank you ਬਾਈ।